ਸਰ ਜੀ ਮੈਂ ਡੀਲੋਂ ਦਾ ਪੀਖੜਾ ਨਾ ਬਾਬੂ ਤੇ ਇੱਥੇ ਸਾਡਾ ਇਨਵਰਟਰ ਲੱਗਾ ਸੀ ਉਹ ਚੋਰੀ ਹੋ ਗਿਆ ਜੀ ਤੇ ਇਧਰੋਂ 20 ਤੋਂ 25 ਕੋਟ ਪੈਂਟ ਮੇਰੇ ਉਤਾਰ ਕੇ ਲੈ ਗਏ ਨੇ ਜੀ ਨਾਮ ਅਮਨਿੰਦਰ ਸਿੰਘ ਜੀ ਜੀ ਅਸੀਂ ਕੀ ਗੱਲ ਹੈ ਜੀ ਮੈਂ ਜੀ ਨੂੰ 9 ਕੋਈ ਫੋਨ ਆਇਆ ਕਹਿੰਦੇ ਚੋਰੀ ਹੋ ਗਈ ਹੈ ਹਾਂ ਜੀ ਆ ਕੇ ਵੇਖਿਆ ਜਿੰਦੇ ਜਿੰਦੇ ਟੁੱਕੇ ਪਏ ਨੇ ਤੇ ਆ ਲੱਗੇ ਜਾ ਨੁਕਸਾਨ ਨਾਲ ਦਿਆਂ ਦਾ ਹੋਇਆ ਕੋਟ ਪੈਂਟ ਚੁੱਕੇ ਗਏ ਇਹਨਾਂ ਦੇ ਬਾਬੇ ਤੇ ਇੰਦਰ ਤੇ ਚਲੋ ਥੋੜਾ ਬਚਾ ਹੀ ਆ ਹਾਂ ਨੁਕਸਾਨ ਕਰਕੇ ਤੋੜਪਨ ਕਰਕੇ ਇਸ ਬੰਦੀ ਪੁਲਿਸ ਨੂੰ ਸੂਚਿਤ ਕੀਤਾ ਤੇ ਹਾਂਜੀ ਕੀਤਾ ਜੀ ਆ ਮਾਰੀ ਦਾ ਅਨਸਾਰ ਨੇ ਕੀਤਾ ਜੀ ਕੀ ਕਹਿੰਦੇ ਪੁਲਿਸ ਨੂੰ ਪੁਲਿਸ ਕੀ ਕਹਿੰਦੀ ਇੱਕ ਬੁਲਸ ਵਾਲਾ ਨੇ ਨਹੀਂ ਕੀਤਾ ਕੋਈ ਸੀ ਇੱਥੇ ਸੀਸੀਟੀਵੀ ਕੈਮਰੇ ਚ ਲੱਗੇ ਸੀਸੀਟੀਵੀ ਕੈਮਰੇ ਲੱਗੇ ਹੈਗੇ ਆ ਹੁਣ ਵੇਖਦੇ ਆ ਹੁਣ ਆਏ ਆ ਕੀ ਮੰਗ ਕਰਦੇ ਮੰਗ ਹੈ ਉਹ ਹੀ ਕਿ ਨੁਕਸਾਨ ਦੀ ਪਰਪਾਈ ਕੀਤੀ ਜਾਵੇ ਐਸੇ ਅਜਰੀ ਜਨਰਗਰੀ ਚੋਰੀ ਕਿ ਕਰਨ ਚਾਹੁੰਦੇ ਇਹਨਾਂ ਸੰਬੰਧ ਚ ਸਭ ਵੱਧਲੇ ਇਹ ਆ ਗੱਲ ਵੀ ਗਗਨਦੀਪ ਸਿੰਘ ਪੁੱਤਰ ਬਲਵਿੰਦਰ ਸਿੰਘ ਵਾਸੀ ਬਾਬਾੰਦਾਲ ਕੁਰੂਣੀ ਦਾ ਰਹਿਣ ਵਾਲਾ ਆ ਇਹਨਾਂ ਦੀ ਟੇਲਰ ਵਾਸ਼ਟੀ ਦੁਕਾਨ ਆ ਗਗਨ ਟੋਲਰ ਦੀ ਦੁਕਾਨ ਆ ਬਾਲਮੀਕ ਚੌਂਕ ਦੇ ਵਿੱਚ ਬਾਲਮੀਕ ਚੌਂਕ ਜਦੋਂ ਹੰਦਾਲ ਬਾਬਾੰਦਾਲ ਜੀ ਦੇ ਗੁਰਦੁਆਰਾ ਸਾਹਿਬ ਨੂੰ ਜਾਈਏ ਉੱਥੇ ਚੌਂਕ ਦੀ ਦੁਕਾਨ ਆ ਉਹ ਦੁਕਾਨ ਦੇ ਨਾਲ ਸਵੇਰੇ ਸਾਨੂੰ ਇਨਟੀਮੇਸ਼ਨ ਦਿੱਤੀ ਆ ਵੀ ਸ਼ਟਰ ਉਹ ਵੇਖ ਟਟਿਆ ਤਾਲੇ ਟੁੱਟੇ ਆ ਅਸੀਂ ਜਾ ਕੇ ਮੌਕਾ ਵੇਖ ਆਏ ਆ ਸਾਰਾ ਕੁਝ ਇਹਨਾਂ ਨੇ ਸਾਨੂੰ ਕੰਪਲੇਂਟ ਦਿੱਤੀ ਆ ਜੋ ਵੀ ਹੈਗੀ ਹੈ ਕਾਨੂੰਨ ਮੁਤਾਬਕ ਕਾਰਵਾਈ ਕਰ ਦਿੱ ਜਿਹੜੀ ਹੈ ਕਰ ਦਿੱਤੀ ਜਾਵੇਗੀ ਤੇ ਤਸਦੀਕ ਕਰੇ ਜਾਵੇਗਾ ਵੀ ਕੀ ਕੀ ਹੋ ਰਿਹਾ ਕਿੰਨਾ ਕੋਈ ਨੁਕਸਾਨ ਹੋਦਾ ਹੈ ਨੁਕਸਾਨ ਜੇ ਸਾਨੂੰ ਉਹ ਕਹਿੰਦੇ ਵੀ ਤੁਹਾਨੂੰ ਸਾਰਾ ਇਹ ਦੱਸਦੇ ਆ ਸਾਡਾ ਕਿੰਨਾ ਕਿੰਨਾ ਨੁਕਸਾਨ ਹੋਇਆ ਜੇ ਉਹਨਾਂ ਨੂੰ ਕੋਈ ਆਪਣੇ ਨਹੀਂ ਮੈਂ ਕਿਹਾ ਸਾਰੇ ਸਾਨੂੰ ਜੜੀ ਹੈ ਨਾ ਜੋ ਵੀ ਤੁਹਾਡੇ ਕੋਲ ਕਪੜੇ ਆਏ ਇਹਨਾਂ ਨੇ ਸਾਰੇ ਵੀ ਕਹਾਂ ਸਾਨੂੰ ਡਿਟੇਲ ਦਓ ਤੇ ਡਿਟੇਲ ਜੋ ਜੋ ਮਿਸਿੰਗ ਨਹੀਂ ਉਹਦੇ ਬਤਾਰੇ ਸਾਡਾ ਸਾਡਾ ਗੱਲ ਕਰੋ ਕੋਈ ਸੀਸੀਟੀਵੀ ਜਗ੍ਹਾ ਦੀ ਕੋਈ ਲਾਗੇ ਕੋਈ ਸੀਸੀਟੀਵੀ ਕੈਮਰਾ ਨਹੀਂ ਜਦੋਂ ਕਿ ਅਸੀਂ ਤੁਹਾਡੇ ਮਾਧਮ ਰਾਹੀਂ ਸਾਰਿਆਂ ਨੂੰ ਇਹ ਬੇਨਤੀਆਂ ਪਹਿਲਾਂ ਕਰ ਚੁੱਕੇ ਆ ਕਿ ਕਮ ਸੇ ਕਮ ਇੱਕ ਚੌਕ ਚੌਕੀਦਾਰ ਲਗਾਓ ਤੇ ਆਪਣੇ ਆਪਣੇ ਦੁਕਾਨਾਂ ਦੇ ਅੱਗੇ ਸੀਸੀਟੀਵੀ ਕੈਮਰਾ ਲਗਾਓ ਜਿਹੜੇ ਕਿ ਦੁਕਾਨਾਂ ਦੇ ਸ਼ਟਰ ਨੂੰ ਤੇ ਪਲੱਸ ਆਉਣ ਵਾਲੇ ਰਸਤੇ ਨੂੰ ਕਵਰ ਕਰਦੇ ਹੋਣ ਪਰ ਅਜੇ ਹਾ ਕੋਈ ਨਹੀਂ ਦੁਕਾਨਦਾਰ ਕੋਈ ਕਰਕੇ ਰਾਜ਼ੀ ਨਹੀਂ ਦਾ ਇਸ ਵਕਤ ਤੁਸੀਂ ਵੀ ਇਸ ਆਪਣੇ ਤੌਰ ਦੇ ਉਤੇ ਇਹਨਾਂ ਨੂੰ ਇਹ ਇੱਕ ਮੈਸੇਜ ਪਹੁੰਚਾਓ ਕਿ ਇਹ ਜਿਹੜਾ ਦੁਕਾਨਾਂ ਦੀ ਸੇਫਟੀ ਲਈ ਜਿਹੜਾ ਆਪੋ ਆਪਣੀ ਦੁਕਾਨਾਂ ਦੇ ਅੱਗੇ ਸੀਸੀਟੀਵੀ ਕੈਮਰੇ ਲਗਾਉਣ ਤੇ ਪਲੱਸ ਚੌਕੀਦਾਰ ਲਗਾਓ ਇਹਦੇ ਵਿੱਚ ਤੁਸੀਂ ਸ਼ਟਰ ਤੋੜੇ ਗਏ ਜਾਂ ਕੋਈ ਤਲੀ ਬੋਲਦੇ ਕਿ ਨਾ ਸ਼ਟਰ ਹੀ ਸ਼ਟਰ ਹੀ ਸ਼ਟਰਾਂ ਦੇ ਤਾਲੇ ਤੋੜ ਗਏ